ਤੁਹਾਡੇ ਵੀਰ ਦੀ ਆਵਾਜ਼ ਨੂੰ ਦਬਾਉਣ ਦੇ ਲਈ, ਤੁਹਾਡੇ ਵੀਰ ਨੂੰ ਮਰਵਾਉਣ ਦੇ ਲਈ, ਇਹਦੀ ਆਵਾਜ਼ ਨੂੰ ਸ਼ਾਂਤ ਕਰਨ ਦੇ ਲਈ ਜ਼ੁਲਮੀ ਲੋਕਾਂ ਦਾ ਜ਼ੋਰ ਲੱਗਾ ਪਿਆ। ਉਹ ਜ਼ੁਲਮੀ ਲੋਕ
ਆਹੋ, ਆਵਾਜ਼ ਨੂੰ ਤੂੰ ਬੜਾ ਸਾਲਿਆ ਮੇਰੇ ਬਿੰਦ ਰੱਖੀ ਐ ਨਾ। ਹੁਣ ਤੈਨੂੰ ਭੈਣ ਦਾ ਨਾ ਕੀ ਕਰੀਏ, ਹੁਣ ਤੈਨੂੰ ਆਵਾਜ਼ ਪੰਜਾਬ ਦੀ ਚ ਭੇਜ ਦਈਏ ਮੇਰਾ ਸਾਲਾ।
ਭੈਣ ਦਾ ਕੰਡਾ ਦੇ ਦੀ ਗੱਲ।
ਕਿ ਅਜੇ ਤੱਕ ਅਸੀਂ ਕਿਸੇ ਵੀ ਤਰ੍ਹਾਂ ਦੀ ਰਾਜਨੀਤਿਕ, ਕਿਸੇ ਵੀ ਤਰ੍ਹਾਂ ਦੀ ਸਾਡੇ ਕੋਲ ਪਾਵਰ ਨਹੀਂ ਹੱਥ ਦੇ ਵਿੱਚ ਤੇ
ਚੱਲ ਐਵੇਂ ਕਰ, ਤੇਰੇ ਨਾਲ ਇੰਨੀ ਵੀ ਰੰਗਰੇਟਿਆ ਜ਼ਿਆਦਾ ਮਾੜੀ ਨਹੀਂ ਹੋਣ ਦਿੰਦੇ। ਭਗਵੰਤ ਮਾਨ ਤੇਰੇ ਹੱਥ 'ਚ ਪਾਵਰ ਦੇਵੇ ਨਾ ਦੇਵੇ, ਲੈ ਮੈਂ ਤੇਰੇ ਹੱਥ 'ਚ ਪਾਵਰ ਦੇਣ ਲੱਗਿਆ, ਲੈ ਫੜ ਲਈ ਘੁੱਟ ਕੇ।
Excuse me, please stop it.
ਮੈਨੂੰ ਇਲੈਕਸ਼ਨਾਂ ਦੇ ਜਦੋਂ ਫਾਰਮ ਭਰਨੇ ਸੀ ਅਸੀਂ, ਤੇ ਮੈਨੂੰ ਇਕੱਤੀ ਜਨਵਰੀ ਨੂੰ ਘਰੋਂ ਲੈ ਗਏ
ਤੇ ਬੁੰਡ ਮਾਰ ਲਈ।
ਭੈਣ ਦੀ ਲੰਨ ਇਹਨਾਂ ਦੀ।
ਤੋਂ ਬਾਅਦ ਇਹਨਾਂ ਨੇ ਮੈਨੂੰ ਪਿਛਲੇ ਦੋ ਮਹੀਨਿਆਂ ਤੋਂ ਘਰ ਦੇ ਵਿੱਚ ਹਾਊਸ ਅਰੈਸਟ ਕੀਤਾ ਹੋਇਆ, ਕੈਦ ਕੀਤਾ ਹੋਇਆ, ਨਜ਼ਰਬੰਦ ਕੀਤਾ ਹੋਇਆ ਔਰ ਇੰਨਾ ਕੁ ਜ਼ੁਲਮ ਸਾਡੇ ਉੱਤੇ ਕੀਤਾ ਜਾ ਰਿਹਾ।
ਜ਼ੁਲਮ ਨੂੰ ਕੀ ਤੇਰੀ ਭੈਣ ਦਾ ਯਾਰ ਤੇਰੀ ਬੁੰਡ ਮਾਰ ਲਈ। ਹੁਣ ਪਹਿਲਾਂ ਤਾਂ ਬੜਾ ਚਾਵਲ ਚਾਵਲ ਕੇ ਬੋਲਦਾ ਸੀ ਕਿ ਕੁੱਲ ਕੁੱਲੜ ਪੀਜੇ ਵਾਂਗੂ ਤੇਰੀ ਢੂਈ ਤੇ ਫਿਣਸੀਆਂ ਏ, ਕਿ ਮੈਂ ਤੈਨੂੰ ਕੋਲ ਬਿਠਾ ਕੇ ਕਟਵਾ ਕੇ ਆਇਆ, ਹੁਣ ਲੱਗਿਆ ਪਤਾ ਫੱਦੀ ਦਾ ਸਾਲਾ।
इन छोटे मोटे प्रोग्रामों से कितना कमा लेते हो?
ਫੜ ਲੋ ਟੱਲ ਜਿਹੜਾ ਫੜਨਾ ਜਾ।
ਦੇ ਉੱਤੇ ਪਿਛਲੇ ਦੋ ਮਹੀਨਿਆਂ ਤੋਂ ਇੰਨਾ ਕੁ ਜ਼ਿਆਦਾ ਤਸ਼ੱਦਦ ਕੀਤਾ ਜਾ ਰਿਹਾ ਹੈ, ਸਾਡੇ ਪਰਿਵਾਰ ਨੂੰ ਹਰਾਸ ਕੀਤਾ ਜਾ ਰਿਹਾ ਹੈ ਜਾਂ ਤੁਹਾਡੇ ਵੀਰ ਨੂੰ ਹਰਾਸ ਕੀਤਾ ਜਾ ਰਿਹਾ ਹੈ ਤਾਂ ਕਿ ਮੈਂ ਬੋਲ ਨਾ ਸਕਾਂ। ਮੇਰੀ
ਤਸ਼ੱਦਦ ਨੂੰ ਕੀ ਤੇਰੀ ਭੈਣ ਦਾ ਯਾਰ ਬੁੰਡ ਮਾਰ ਲਈ ਕਿਸੇ ਨੇ। ਹਾਂ, ਹੁਣ ਕੀ ਥੱਲੇ ਥਣੀ ਬੋਲਦਾ, ਬੁੰਡ ਬੋਲਦੀ ਤੇਰੀ ਭੈਣ ਦਾ ਯਾਰ ਸਾਲਾ ਕਾਲੂ ਹਟ ਕਾਲੂ।
ਜਜ਼ਬਾਤਾਂ ਤੇ ਕਾਬੂ ਰੱਖ ਧਾਰੀ।
ਕਿ ਮੈਂ ਇਕੱਲਾ, ਮੇਰੀ ਤਾਕਤ ਤੁਸੀਂ ਆ, ਜੇ ਤੁਹਾਡਾ ਸਾਥ ਨਹੀਂ ਹੋਊਗਾ ਤੇ ਫਿਰ ਤੇ ਅਗਲੇ ਦੱਬ ਹੀ ਲੈਣਗੇ ਮੈਨੂੰ। ਪਰ ਮੈਂ ਜਦੋਂ ਤੱਕ ਇਸ ਸਰੀਰ ਦੇ ਵਿੱਚ ਸ਼ਵਾਸ ਆ, ਮੈਂ ਦਬਦਾ ਨਹੀਂ ਆ।
ਨਾ ਵੀ ਨਗਰੇਟਿਆ ਭੈਣ ਚਦਾ ਗਿਆ, ਆਹ ਕੰਮ 'ਚ ਆਪਾਂ ਤੇਰੇ ਨਾਲ ਨਹੀਂ ਹੈਗੇ। ਜੇਲ੍ਹ ਦੀ ਯਾਰੀ ਲੰਨ ਤੇ ਮਾਰੀ, ਕੋਈ ਨਹੀਂ ਪੁੱਛਦਾ ਪਿੱਛੋਂ ਆ ਕੇ। ਮਾਂ ਚਦਾ ਗਿਆ, ਤੂੰ ਨਹੀਂ ਹਟਣਾ, ਤੂੰ ਤਾਂ ਛਾਤੀ 'ਚ ਲੱਤਾਂ ਖਾ ਕੇ ਟਿਕੂੰਗਾ ਬਾਈ, ਤੇ ਨਾਲ ਸਾਡੇ ਹੀ ਪਵਾਏਂਗਾ ਭਰਾਵਾ।
Excuse me please. ਬੇਟਾ, ਤੈਨੂੰ ਸ਼ਰਮ ਨਹੀਂ ਆ ਰਹੀ, ਤੂੰ ਭੈਣਾਂ ਦੀਆਂ ਗਾਲਾਂ ਕੱਢਣ ਡਿਆ?
ਲੇਕਿਨ ਇਹ ਟੌਰਚਰ, ਇਹ ਸਭ ਕੁਝ ਅਸੀਂ ਬਰਦਾਸ਼ਤ ਕਰਾਂਗੇ, ਆਪਣੇ ਸਮਾਜ ਦੇ ਲਈ ਬਰਦਾਸ਼ਤ ਕਰ ਰਹੇ ਹਾਂ।
ਤੇ ਜੇ ਤੂੰ ਫਿਰ ਸਮਾਜ ਦੇ ਲਈ ਬਰਦਾਸ਼ਤ ਕਰ ਰਿਹਾ, ਫਿਰ ਤੂੰ ਕੈਮਰਾ ਲੈ ਕੇ ਆਨਲਾਈਨ ਕਿਉਂ ਹੋ ਕੇ ਲੱਗਿਆ ਹੋਇਆ ਭੌਂਕਣ ਕੁੱਤੇ ਵਾਂਗੂ? ਐਵੇਂ ਹੀ ਭੈਣ ਚੋਦ ਦਾ ਸਾਲਾ ਬੂਥਾ ਚੱਕ ਕੇ ਲੱਗ ਜਾਂਦਾ ਕਾਲੂ ਜਿਹਾ ਸਾਲਾ।
ਔਰ ਇਹ ਤੁਹਾਡੇ ਤੱਕ ਗੱਲ ਪਹੁੰਚਾਉਣੀ ਇਸ ਕਰਕੇ ਜ਼ਰੂਰੀ ਸੀਗੀ ਕਿ ਕੱਲ ਨੂੰ ਤੁਸੀਂ ਲੋਕ ਮਰਨ ਤੋਂ ਬਾਅਦ ਬੁੱਤਾਂ ਦੇ ਉੱਤੇ ਹਾਰ ਪਾਓ ਤੇ ਬੁੱਤਾਂ ਨੂੰ ਦੁੱਧ ਨਾ
ਚੱਲ ਤੂੰ ਸਾਡੇ ਤੱਕ ਗੱਲ ਪਹੁੰਚਾਉਣੀ ਸੀ ਨਾ, ਇਹਦੇ ਲਈ ਵੀਡੀਓ ਬਣਾਈ ਸੀ, ਗੱਲ ਸਾਡੇ ਕੋਲ ਪਹੁੰਚ ਗਈ। ਤੂੰ ਕਿੱਡਾ ਵੱਡਾ ਵਹਿਮ ਪਾਲੀ ਫਿਰਦਾ ਤੇਰਾ ਬੁੱਤ ਬਣਾਉਂਗਾ। ਉਹ ਤੇਰਾ ਭੈਣ ਦਾ ਯਾਰ ਤੇਰਾ ਗੁੱਤ ਨਹੀਂ ਕਰਦਾ ਕੋਈ ਜਿਉਂਦੇ ਜਾਗਦੇ ਸਾਲਾ ਕਾਲੂ ਜਿਹਾ ਲੱਗਿਆ ਹੋਇਆ ਸਾਲਾ ਹੋਇਆ ਬੁੱਤਾਂ ਦਾ ਭੈਣ ਦਾ ਯਾਰ ਸਾਲਾ ਮਲੱਠੀ ਖਾਣਾ ਜਿਹਾ ਸਾਲਾ। ਤੇਰਾ ਤਾਂ ਭੈਣ ਦਾ ਯਾਰ ਕਿਸੇ ਮਿਸਤਰੀ ਨੇ ਬੁੱਤ ਬਣਾਉਣ ਵਾਸਤੇ ਵੀ ਨਹੀਂ ਮੰਨਣਾ, ਉਹਨੇ ਕਹਿਣਾ ਮਾਂ ਚ ਦਾ ਗਿਆ ਪਿੰਡ ਜਾ ਕੇ ਛਾਤੀ 'ਚ ਲੱਤਾਂ ਖਾਣੇ ਨਾਲੋਂ ਚੰਗਾ ਇਹ ਤੋਂ ਚੰਗਾ ਬੁੱਤੇ ਨਾ ਬਣਾਓ, ਮੈਂ ਦੋ ਦਿਹਾੜੀ ਨਹੀਂ ਲਾਊਂਗਾ ਸਾਲਾ ਕਾਲੂ।
ਕਿ ਆਪਣੇ ਸਮਾਜ ਦੇ ਲਈ ਲੜਨ ਵਾਲੇ ਲੋਕਾਂ ਦਾ ਜਿਉਂਦੇ ਜੀ ਸਾਥ ਦਿਆ ਕਰੋ,
ਹੁਣ ਆਈ ਨਾ ਖੋਤੀ ਬੋਹੜ ਥੱਲੇ, ਭੈਣ ਦਾ ਯਾਰਾ ਕਾਲੂਆ, ਜਿਹਦਾ ਅਸੀਂ ਸਾਥ ਦੇਣਾ ਨਾ ਅਸੀਂ ਦੇਈ ਜਾਂਦੇ ਹਾਂ। ਭਾਈ ਅੰਮ੍ਰਿਤਪਾਲ ਸਿੰਘ ਨੂੰ ਅਸੀਂ ਸਪੋਰਟ ਕਰਦੇ ਹਾਂ, ਭਾਈ ਸਰਬਜੀਤ ਸਿੰਘ ਨੂੰ ਸਪੋਰਟ ਕਰਦੇ ਹਾਂ, ਖਾਲਸਾ ਪੰਥ ਦੇ ਨਾਲ ਖਲੋਤੇ ਹਾਂ, ਜਿੱਥੇ ਵੀ ਲੋੜ ਪਈ ਅਸੀਂ ਖੜਾਂਗੇ, ਪਰ ਤੇਰੇ ਵਰਗੇ ਕਾਲੂ ਦਾ ਸਾਥ ਦੇਣ ਤੋਂ ਚੰਗਾ ਅਸੀਂ ਮਰ ਜੂਗੇ ਸਾਲਿਆ। ਮੈਨੂੰ ਤਾਂ ਇੱਕ ਗੱਲ ਨਹੀਂ ਸਮਝ ਆਉਂਦੀ, ਤੂੰ ਮਨ 'ਚ ਕਿਵੇਂ ਪਾਲੀ ਫਿਰਦਾ ਵਹਿਮ ਵੀ ਤੇਰਾ ਕੋਈ ਬੁੱਤ ਬਣਾਊਗਾ? ਸਾਲਾ ਠੁੱਲੂ ਜਿਹਾ, ਸਾਲਾ ਟਟੂਆ ਜਿਹਾ। ਤੇਰੇ ਵਰਗੇ ਨੇ ਬੁੱਤ ਨਹੀਂ ਬਣਦੇ, ਨਾਲੇ ਤੇਰੇ ਵਰਗੇ ਦੀ ਮੋਟਰ ਤੇ ਘੋੜੀ ਬਣਾਈ ਜਾਂਦੀ ਹੈ।
Oh, excuse me, please stop it.
Okay, sorry ਬਸ ਯਾਰ।
Don't say that. Come on, baby.
ਤੇ ਫਿਰ ਹਨਾ ਇਹ ਮਤਲਬ ਉੱਪਰ ਨਹੀਂ ਆਉਂਦੇ ਪਏ ਸੀਗੇ ਤੇ ਮੈਂ ਮੈਂ ਇਹ ਸ਼ਿਵਾਨੀ ਨੇ ਇਹਨਾਂ ਦੀ ਬਾਂਹ ਫੜੀ ਤੇ ਸ਼ਿਵਾਨੀ ਕਹਿੰਦੀ ਆ ਜਾਓ ਉੱਪਰ, ਤੇ ਫਿਰ
ਉਹ ਇਹ ਪ੍ਰਜਾਤੀ ਨਹੀਂ ਉੱਤੇ ਆਉਂਦੀ ਹੁੰਦੀ, ਇਹ ਦੂਜੀ ਘੋੜੀ ਬਣਨ ਵਾਲੀ ਪ੍ਰਜਾਤੀ ਏ। ਇਹਨੇ ਜਦੋਂ ਤੇਰੀ ਲਈ ਹੋਣੀ ਏ, ਜਦੋਂ ਤੂੰ ਕਿਹਾ ਹੋਣਾ ਕਿ ਪਿੱਛੋਂ ਕੱਢ ਕੇ ਅੱਗੇ ਪਾ ਦਿਓ, ਇਹਨੇ ਤੈਨੂੰ ਕਿਹਾ ਨਹੀਂ ਉਦੋਂ ਕਿ ਮੈਂ ਮੈਂ ਭੈਣ ਚੋ ਐਵੇਂ ਚਾਰ ਪੰਜ ਸਾਲ ਪਿੱਛੇ ਹੀ ਪਾਈ ਗਿਆ।
ਦਿਆ ਯਾਰਾ, ਤੈਨੂੰ ਸ਼ਰਮ ਨਹੀਂ ਆਉਂਦੀ?
ਨੂੰ ਐ ਪੁੱਛਣ ਨੀ ਮੈਂ ਅਦਾਲਤ 'ਚ ਖੜਾ ਹੁੰਨਾ ਮੈਂ। ਅੱਗੇ ਦੱਸੋ।
ਤੇ ਬਸ ਫਿਰ ਕੁਛ ਨਹੀਂ, ਫਿਰ ਉਸ ਤੋਂ ਬਾਅਦ ਇਹ ਕਹਿੰਦੇ ਵੀ
ਮੂੰਹ ਦੇ ਸਾਲੇ ਦਾ ਬੁਰਸ਼ੇ ਦਾ ਭੈਣ ਚੋਦਾ। ਬਾਬਾ ਤੈਨੂੰ ਇੱਕ ਗੱਲ ਕਹਾਂ, ਮੈਂ ਬੰਦੇ ਦੁਨੀਆ 'ਚ ਬੜੇ ਦੇਖੇ, ਪਰ ਤੇਰੇ ਵਰਗਾ ਦੁਨੀਆ ਦਾ ਕਲੰਨ ਮਹਾ ਲੰਨ ਬੰਦਾ ਨਹੀਂ ਦੇਖਿਆ ਕਦੇ। ਨਾ ਆਪਦਾ ਸੰਦ ਕੱਢ ਕੇ ਪਿੱਛੇ ਨੂੰ ਕਰਕੇ ਦੇਖੀ, ਬਿਲਕੁਲ ਤੇਰੇ ਮੂੰਹ ਤੇ ਭੁਲੇਖਾ ਪਊਗਾ ਭੋਸੜੀ ਦਿਆ।
ਬੁਲਸ਼ਿਟ ਬਿਚ, ਥੱਪੜਾ ਨਾ ਮਾਰ ਦੂੰ ਮੇਰਾ ਭ- ਇੱਕ ਮਾਂ ਚੋਦ ਕੇ ਰੱਖ ਦੂੰ ਤੁਹਾਡੀ ਮੈਂ। ਸਾਲੇ ਫੁੱਦੂ ਭੈਣ ਚੋਦ ਲੋਕ।
ਗੱਲ ਕਰਨੀ ਕਰਨੀ ਹੋਊਗੀ। ਮੈਂ ਕਿਹਾ ਚਲ ਠੀਕ ਹੈ, ਮੈਂ ਕਿਹਾ ਆ ਜਾਂਦੀ ਮੈਂ ਮੈਂ ਕਿਹਾ ਕਰਦੇ ਹਾਂ ਆਪਾਂ ਗੱਲ, ਸ਼- ਰਾਤੀ ਕਰਦੇ ਹਾਂ ਜਦੋਂ ਮੈਂ ਉੱਥੋਂ ਆ ਜਾਂਦੀ ਹਾਂ। ਚਲੋ ਜੀ, ਅਹ ਸਾਰਾ ਦਿਨ ਘੁਮਾਈ ਗਿਆ, ਘੁਮਾਈ ਗਿਆ ਗੱਲ ਮੈਨੂੰ। ਮੈਂ ਪੁੱਛੀ ਵੀ ਗਈ, ਮੈਂ ਕਿਹਾ ਦੱਸ ਦੇ ਬੱਬਾ, ਹੁਣ ਦੱਸ ਦੇ, ਹੁਣ ਦੱਸ ਦੇ, ਨਹੀਂ ਦੱਸੀ। ਚਲੋ ਹੁਣ ਆ ਗਈ ਰਾਤ, ਰਾਤ ਦੇ ਵਜੇ
ਆਹੋ, ਦਿਨ ਵਿੱਚ ਕਿਹੜਾ ਫਿਰ ਤੇਰੇ ਤੋਂ ਬਾਜ਼ਾਰ 'ਚ ਖੜ੍ਹ ਕੇ ਉਂਗਲ ਦੇ ਹੋਣੀ ਸੀ, ਉਂਗਲ ਤਾਂ ਫਿਰ ਰਾਤ ਨੂੰ ਦੇ ਹੋਣੀ ਸੀ ਨਾ। ਉਹ ਵੀ ਬੁਰਸ਼ ਜਿਹਾ ਦੇਖ ਭੈਣ ਦਾ ਲੌੜਾ ਸਾਲਾ। ਤੁਹਾਨੂੰ ਦੇਖ ਕੇ ਪਤਾ ਨਹੀਂ ਮੈਨੂੰ ਕਾਹਤੇ ਨਾ ਯਾਰ ਕਚੀਚੀ ਆਉਣ ਲੱਗ ਜਾਂਦੀ। ਮੇਰਾ ਦਿਲ ਕਰਦਾ ਤੁਹਾਡੇ ਨਾ ਗਾਂਟਵਾਂ ਸਰ੍ਹੋਂ ਦਾ ਤੇਲ ਲਾ ਕੇ ਡੰਡਾ ਦੇਵਾਂ ਤੁਹਾਡਾ ਦੋਨਾਂ ਜਣਿਆਂ ਦੇ ਭੈਣ ਚੋਦੋ। ਇੱਕ ਸਾਈਡ ਦੂਏ ਦੇ ਪਾ ਦੇਵਾਂ ਬੁੱਕੀ, ਇੱਕ ਸਾਈਡ ਪਾ ਦੇਵਾਂ ਤੇਰੇ। ਭੈਣ ਦੇ ਲੌੜਿਆਂ ਨੇ ਗੰਦ ਪਾਇਆ ਪਿਆ ਭੋਸੜੀ ਦੇ ਦੱਲਿਆਂ ਨੇ, ਸਾਲਿਆਂ ਨੇ, ਲੌਂਡਿਆਂ ਨੇ, ਲੌਂਡੇ ਲੋਕ ਫੁੱਦੀ ਜਿਉਣ ਦੇ ਸਾਲੇ। ਇਹੋ ਜਿਹੇ ਤੁਹਾਡੇ ਘਰ ਨੇ ਭੋਸੜੀ ਦਿਓ ਲੌਂਡਿਓ। ਤੇਰਾ ਛੋਲਾ ਭੁੜਕਦਾ ਤਾਂ ਭੈਣ ਚੋਦ ਦੀ।
ਉਹ ਨੌਨਸੈਂਸ ਗੱਲਾਂ ਕਰਦੀ ਹੈ, ਮੈਂ ਜਾਣਦਾ ਇਸ ਨੂੰ। ਔਰ ਕਹਿੰਦੀ ਤੁਸੀਂ ਸਾਡੀ ਲਾਈਫ ਤੋਂ ਕੀ ਲੈਣਾ?
ਮੈਂ ਬੁਲਟ ਲੈ ਕੇ ਖੜਾ ਐ, ਹਨੇਰੀ ਮੀਂਹ ਚੱਲ ਰਿਹਾ, ਉੱਤੋਂ ਗੋਲ ਗੱਪੇ ਖਾਂਦੇ, ਕਹਿੰਦੀ ਮੇਰੇ ਮਗਰ ਆ ਜਾਓ, ਮੇਰਾ ਫੋਨ ਸਵਿਚ ਆਫ ਹੋਣਾ।
ਨਹੀਂ ਨਹੀਂ, ਫੋਨ ਨਹੀਂ ਨਹੀਂ, ਕੀ ਹੋਇਆ ਜਿੱਦਾਂ ਕਿ ਨਾ
ਮੈਨੂੰ ਪਤਾ, ਜਾਣਦਾ ਮੈਨੂੰ, ਮਗਰ ਤੋਂ ਬੜੀ ਸ਼ੌਕੀਨ ਹੈ ਇਹ ਮਗਰ ਤੋਂ ਦੇਣੇ ਦੀ। ਮੈਂ ਇੱਕ ਵਾਰੀ ਇਹਨੂੰ ਪੁੱਛਿਆ ਸੀ, ਮੈਂ ਕਿਹਾ ਤੁਹਾਡਾ ਨਾਮ ਕੀ ਹੈ ਨਾ, ਆਪਦਾ ਨਾਮ ਦੱਸਤਾ। ਮੈਂ ਕਿਹਾ ਪੁੱਛਿਆ ਕਿ ਨਾਮ ਦੇ, ਮੈਂ ਮੈਂ ਤਾਂ ਨਾਰਮਲੀ ਪੁੱਛਿਆ ਕਿ ਪਿੱਛੇ ਕੀ ਲੱਗਦਾ ਆਪ, ਸਾਲੀ ਅੱਗੋਂ ਕਹਿੰਦੀ ਸਰੋਂ ਦਾ ਤੇਲ, ਸਾਲੀ ਲੁੱਚੀ।
ਇੰਨੀ ਰਾਤ ਨੂੰ ਤੂੰ ਕਾਹਤੇ ਗੁਰਲਾਲ ਨਾਲ ਗੱਲ ਕਰਦੀ ਪਈ? ਕਿਉਂਕਿ ਇਹ ਉਸੇ ਸਕੂਲੇ ਪੜ੍ਹ ਕੇ ਗਏ ਸੀ, ਸਾਰੇ ਜਾਣਦੇ ਸੀਗੇ। ਕੁਛ ਮਹਾਰਾਜ ਜੀ ਦਾ ਬੈਕਗ੍ਰਾਉਂਡ ਵੀ ਥੋੜਾ ਇਦਾਂ ਦਾ ਹੀ ਸੀਗਾ, ਅਗਲੇ ਨੇ ਕਹਿਣਾ ਸੀ, ਅਗਲੇ ਨੇ ਕਹਿਣਾ ਸੀ
ਕਿੱਦਾਂ ਦਾ ਸੀਗਾ? ਥੋੜਾ ਜਿਹਾ ਆਈ ਸੀ, ਹਾਂ, ਕਿਸੇ ਦੀ ਗੱਲ ਨਹੀਂ ਸੁਣਦਾ ਸੀ, ਲੜਾਈਆਂ ਹੀ ਹੁੰਦੀਆਂ ਸੀ।
ਹਾਂ ਫੇਰ ਲੜਾਈ ਆ, ਅਗਲੇ ਨੇ ਕਹਿਣਾ ਤੂੰ ਤੂੰ ਇਹ ਲੜਾ ਕੇ।
ਹਾਂ, ਬੈਕਗਰਾਉਂਡ ਤਾਂ ਸ਼ੁਰੂ ਤੋਂ ਖਰਾਬ ਰਿਹਾ। ਬੜਾ ਕਮਾਦਾਂ 'ਚ ਬੁੰਡ ਦੰਦਾ ਫੜਿਆ ਗਿਆ ਨਾ ਇਹ ਚਾਰ ਪੰਜ ਬੰਦਿਆਂ ਨੂੰ, ਕਦੇ ਉਹਦੀ ਵਾਰੀ, ਕਦੇ ਉਹਦੀ ਵਾਰੀ, ਤੇ ਟਨਾ ਟਨ ਟਨ ਦੇ ਲਾੜੇ ਤੇ ਲੌੜਾ ਇਹਦੇ ਬੱਖੀ 'ਚ, ਕਦੇ ਧੁੰਨੀ 'ਚ, ਕਦੇ ਭੈਣ ਦੇ ਲੌੜੇ ਦੇ। ਗਰਮੀਆਂ ਦੀਆਂ ਛੁੱਟੀਆਂ ਕੱਟਣ ਆਏ ਇੱਕ ਵਾਰੀ ਪਿੰਡ, ਇਹਨੂੰ ਪੁੱਛਿਆ ਭੈਣ ਚੋਦ ਨੂੰ ਵੀ ਤੈਨੂੰ ਯਾਦ ਆ ਤੇਰੇ ਛੋਟੇ ਹੁੰਦੇ ਇੱਕ ਵਾਰੀ ਧੁੰਨੀ 'ਚ ਉਂਗਲੀ ਦੇਈ ਸੀ ਆਪ? ਕਹਿੰਦਾ ਉਹ ਧੁੰਨੀ ਨਹੀਂ ਸੀ। ਮੈਂ ਕਿਹਾ ਵੀ ਉਹ ਵੀ ਉਂਗਲੀ ਨਹੀਂ ਸੀ। ਭੈਣ ਦੇ ਲੌੜਿਆ, ਬੜਾ ਲੜਾਕਾ ਦੇਖ ਤੂੰ, ਬੜਾ ਤੂੰ ਭੈਣ ਚੋਦਾ ਗੋਲਡੀ ਬਰਾੜ ਨਾਲ ਪੜਿਆ ਨਾ, ਵੀ ਗੋਲਡੀ ਬਰਾੜ ਨਾਲ ਤੇਰਾ ਟਾਈਮ ਰੱਖ ਹੁੰਦਾ ਰਿਹਾ ਫੁੱਦੀ ਦਾ ਸਾਲਾ।
कौन है ये लोग? कहां से आते हैं ये?
ਮੈਂ ਆਪਣੇ ਦਿਲ ਦਾ ਅੱਜ ਪਹਿਲੀ ਵਾਰੀ ਦੱਸਣ ਲੱਗੀ ਆ, ਤੇ ਮੈਂ ਕਿਹਾ ਵੀ ਜੇ ਮੈਂ ਇਹਨੂੰ ਨਾ ਕਰ ਦਿੱਤੀ ਤੇ ਕੀ ਪਤਾ ਇਹ ਜਾਊਗਾ ਕਿ ਨਹੀਂ ਜਾਊਗਾ। ਮੈਂ ਕਿਹਾ ਚੱਲ ਦੇਖਦੇ ਆ, ਕੋਈ ਗੱਲ ਨਹੀਂ।
ਇਹ ਜਾਊਗਾ ਜਾਂ ਨਹੀਂ ਜਾਊਗਾ ਤਾਂ ਪਤਾ ਨਹੀਂ, ਪਰ ਮੈਨੂੰ ਇੰਨਾ ਕੁ ਪਤਾ ਸੀ ਤੂੰ ਭਾਵੇਂ ਨਾ ਹਾਂ ਕਰ ਭਾਵੇਂ ਨਾ ਕਰ, ਪਰ ਇਹਦੀ ਖੱਡ 'ਚ ਜ਼ਰੂਰ ਜਾਊਗਾ ਹੀ ਜਾਊਗਾ, ਕਿਉਂਕਿ ਇਹ ਦੇਣੇ ਤੋਂ ਤਾਂ ਨਹੀਂ ਹਟ ਸਕਦਾ। ਭੈਣ ਚੋਦ ਗਾਂਡੂ, ਮੇਰਾ ਤਾਂ ਮੂੰਹ ਦੇਖ ਰਿਹਾ ਭੈਣ ਦੀ ਲੰਨ ਤੇਰੀ ਦੀ ਲੌਂਡੇ ਦੀ।
ਗੱਲ ਹੋ ਗਈ, ਫਿਰ ਆਪਾਂ ਚਲੇ ਗਏ, ਮੈਂ ਵੀ ਆਪਣੇ ਘਰੇ ਘਰੇ। ਫਿਰ ਇਹ ਘਰੇ ਜਾ ਕੇ ਮੈਨੂੰ ਇਹਨਾਂ ਦਾ ਫੋਨ ਆਇਆ, ਡਰ ਗਏ, ਕਹਿੰਦੇ ਯਾਰ ਕਿਸੇ ਨੂੰ ਪਤਾ ਲੱਗ ਜੂਗਾ ਇੱਦਾਂ ਉੱਦਾਂ। ਮੈਂ ਤੈਨੂੰ ਪਤਾ ਕਦੀ ਇੱਦਾਂ ਕਿਸੇ ਨਾਲ ਗੱਲ ਨਹੀਂ ਕੀਤੀ ਜਿਵੇਂ।
ਆਹੋ, ਪਤਾ ਲੱਗਣੇ ਨੂੰ ਤੂੰ ਬੜਾ ਭੈਣ ਦਾ ਲੌੜਾ ਜਿੰਮੀ ਸ਼ੇਰਗਿੱਲ ਸੀ ਨਾ, ਵੀ ਹਾਂ ਵੀ ਤੇਰੀ ਗੱਲ ਦਾ ਪਤਾ ਲੱਗ ਜਾਣਾ ਸੀ ਲੋਕਾਂ ਨੂੰ, ਵੀ ਹਾਂ ਅਖਬਾਰ 'ਚ ਨਿਊਜ਼ ਆ ਜਾਣੀ ਸੀ ਵੀ ਇਹਦੀ ਜਿੰਮੀ ਸ਼ੇਰਗਿੱਲ ਨਾਲ ਗੱਲ ਹੋ ਗਈ। ਮੂੰਹ ਦੇਖ ਭੈਣ ਦਾ ਲੰਨਾ ਆਪਦਾ, ਕਿਹਾ ਜਿਵੇਂ ਖੱਬਾ ਟੱਟਾ ਮੁੰਨ ਕੇ ਭੈਣ ਚੋਦ ਸੁੱਕਣਾ ਪਾਇਆ ਹੁੰਦਾ ਖੋਲ ਕੇ, ਟੱਟਾ ਵੀ ਖੁੱਲ ਕੇ ਸੁੱਕਣਾ ਪੈ ਜਾਂਦਾ ਪੈ ਜਾਂਦਾ, ਉਹ ਤੇਰੇ ਵਰਗਾ ਟੱਟਾ ਹੁੰਦਾ ਏ ਪਰ।
ये बातें बताई नहीं जाती, नजर लग जाती है।
ਮਨਾਉਂਦਾ ਹੁਣ ਕੋਈ ਇਨਸਾਨ, ਹੁਣ ਮੈਂ ਇੰਨੀ ਛੇਤੀ ਕਿੱਦਾਂ ਮਨਾ ਲੈਂਦੀ ਦੋ ਮਹੀਨੇ ਦੋ ਕੁ ਮਹੀਨਿਆਂ ਦੇ ਵਿੱਚ।
ਮੈਂ ਉਦੋਂ ਲੜ ਪਿਆ ਸੀ, ਮੈਂ ਕਿਹਾ ਤੁਸੀਂ ਝੂਠ ਬੋਲਦੇ ਆ।
ਇਹ ਮੈਨੂੰ ਕਹਿੰਦਾ ਤੂੰ ਮੈਨੂੰ ਝੂਠ ਬੋਲਦੀ ਆ, ਤੂੰ ਮੰਮੀ ਨੂੰ ਕੋਈ ਗੱਲ ਨਹੀਂ ਦੱਸੀ ਤੇ ਤੂੰ ਝੂਠੀ ਆ, ਤੂੰ ਅੱਧ ਤੋਂ ਬਾਅਦ ਮੈਨੂੰ ਫੋਨ ਨਾ ਲਾਈ। ਇਹਨਾਂ ਨੇ ਸੋਚਿਆ ਪਿਆਰ ਕਰਦੀ ਆ, ਧੱਕੇ ਖਾਊਗੀ, ਆਪੇ ਆਊਗੀ ਮੇਰੇ ਕੋਲ ਦੁਬਾਰਾ, ਮੈਨੂੰ ਫੋਨ ਕਰੂਗੀ। ਮੈਂ ਐਸੀ ਮੈਂ ਐਸੀ
ਆਹੋ ਕਹਿ ਮੈਂ ਐਸੀ ਮੈਂ ਐਸੀ ਕਾਲੇ ਘੂਸੇ ਵਾਲੀ, ਮੈਂ ਘੂਸੀ ਹੋਰ ਪਾਸੇ ਕਟਵਾ ਲੂੰਗੀ ਪਰ ਇਹਨੂੰ ਫੋਨ ਨਹੀਂ ਕਰਦੀ। ਭੈਣ ਚੋਦ ਦੀ ਦਗੜ ਦਲੀ, ਤੂੰ ਵੀ ਸਾਲੀਏ ਲੌਂਡੀ ਨਾਲੇ ਰਲੀ ਹੋਈ ਐ, ਢਿੱਲੇ ਛੱਡ ਛੱਡ ਚਿੱਤੜ ਮਾਰ ਜਾਣ ਕੇ ਕਾਲੇ ਫੁੱਦੇ ਵਾਲੀਏ।
ਜ਼ਿਆਦਾ ਪਤਾ
ਦਿਲ ਵੀ ਦੁਖਿਆ, ਮੈਂ ਕਿਹਾ ਯਾਰ ਚੱਲ ਵਿਚਾਰਾ ਦੁਖੀ।
ਮੈਨੂੰ ਫੀਲ ਵੀ ਹੋਇਆ, ਮੈਂ ਕਿਹਾ ਯਾਰ ਚਲੋ ਦੁਸ਼ਮਣ ਨੂੰ ਵੀ ਇੱਕ ਮੈਸੇਜ ਕਰਕੇ ਪੁੱਛ ਲੈਂਦਾ ਵਾ, ਇਹਨੇ ਮੈਨੂੰ ਇੱਕ ਵੀ ਮੈਸੇਜ ਨਹੀਂ ਕੀਤਾ।
ਯਾਰ ਜਦੋਂ ਮੈਂ ਝੂਠ ਨਹੀਂ ਬੋਲਿਆ ਤਾਂ ਫਿਰ ਮੈਨੂੰ ਕੋਈ ਕਵੇ ਨਾ ਤੂੰ ਝੂਠੀ ਆ, ਤਾਂ ਫਿਰ ਯਾਰ ਮੈਂ ਮੈਂ ਕਿਉਂ ਕਲੈਰੀਫਿਕੇਸ਼ਨ।
ਚਲੋ ਝੂਠ ਨਹੀਂ ਬੋਲਿਆ ਬੰਦਾ ਮਾੜਾ ਮੋਟਾ। ਮੈਂ
ਉਹ ਤੂੰ ਭੈਣ ਦਾ ਲੌੜਿਆ ਸੀਸਾ ਦੇ ਕੇ ਪਹਿਲਾਂ ਆਪਣਾ ਮੂੰਹ ਦੇਖ, ਜਿਵੇਂ ਭੈਣ ਚੋਦਾ ਅੱਡੀ ਇੱਕ ਸਾਈਡ ਤੋਂ ਨਾ ਝਾਵੇਂ ਨਾਲ ਖੁਰਚੀ ਹੋਈ ਹੁੰਦੀ ਹੈ। ਭੈਣ ਦਾ ਲੌੜਾ ਸਾਲਾ, ਭੈਣ ਚੋਦੋ ਸਾਨੂੰ ਦੇਖ ਕੇ ਮੇਰਾ ਬੀ ਪੀ ਵੱਧ ਜਾਂਦਾ ਬਹੁਤ। ਤੁਹਾਡੇ ਪਰ ਵੀਡੀਓ ਬਣਾਉਣ ਨੂੰ ਮੇਰਾ ਦਿਲ ਨਹੀਂ ਕਰਦਾ, ਪਰ ਮੈਨੂੰ ਬਣਾਉਣੀ ਪੈਂਦੀ ਹੈ, ਪਤਾ ਨਹੀਂ ਕਾਹਤੇ। ਤੁਸੀਂ ਗੰਦ ਇੰਨਾ ਜ਼ਿਆਦਾ ਪਾਇਆ ਹੋਇਆ ਨਾ, ਤੁਹਾਡੀ ਭੈਣ ਦੀ ਲੰਨ ਇੱਕਣੀ ਦੇ ਕੇ ਰੱਖਣਾ। ਤੁਸੀਂ ਐ ਨਾ ਸੋਚੋ ਵੀ ਹਟ ਜੂਗੇ ਅਸੀਂ, ਤੁਹਾਡੀ ਆਇਓ ਭੈਣ ਜਾਵਾਂਗੇ ਤੁਹਾਡੀ ਟਿਕਾ ਕੇ। ਭੈਣ ਚੋਦ ਦਿਓ ਭੈਣ ਦੇ ਲੌੜੇ ਸਾਲੇ, ਤੁਹਾਡੀ ਐਵੇਂ ਮੈਂ ਬੈਂ ਬੈਂ ਕਰਾ ਕੇ ਰੱਖੂੰਗਾ, ਜਿਹੜੀ ਹੁਣ ਅੱਗੇ ਜਿਵੇਂ ਕੁੜੀ ਬੋਲੂਗੀ ਨਾ ਉਵੇਂ ਦੇਖੀ ਉਵੇਂ।
ਕਿਹਾ ਯਾਰ ਇੱਕ ਕੰਮ ਕਰੋਗੇ ਤੁਸੀਂ? ਕਹਿੰਦੇ ਕੀ? ਮੈਂ ਕਿਹਾ ਯਾਰ ਇੱਕ ਛੁੱਟੀ ਕਰ ਲਓ, ਮੈਂ ਮਿਲਣਾ ਆਈ ਕਿਹਾ ਸੀ ਨਾ।
ਹਮ, ਉਹ ਮੇਰੀ ਪਹਿਲੀ ਛੁੱਟੀ ਸੀਗੀ ਕੰਮ ਤੋਂ।
ਹਾਂ, ਤੇ ਮੈਂ
ਛੁੱਟੀ ਤਾਂ ਤੂੰ ਦੱਸਦਾ ਨਹੀਂ ਭੈਣ ਦੇ ਲੰਨ ਦੇਣੀ ਦੀ, ਐਂ ਵੀ ਦੱਸ ਦੇ ਵੀ ਉਸ ਦਿਨ ਤੂੰ ਤੇਰੀ ਪਹਿਲੀ ਵਾਰੀ ਘੂਸ ਕਟਾਈ ਵੀ ਹੋਈ ਸੀ, ਓਯੋ ਵਿੱਚ ਰੂਮ ਲਏ ਤੁਸੀਂ, ਹਜ਼ਾਰ ਰੁਪਇਆ ਮੰਗਦਾ ਸੀ ਅਗਲਾ, ਤੁਸੀਂ ਸਾਢੇ ਸੱਤ ਸੌ ਰੁਪਏ ਦੇ ਅਸੀਂ ਭੋਸੜੀ ਦਿਓ।
ਬੇਟਾ, ਤੈਨੂੰ ਸ਼ਰਮ ਨਹੀਂ ਆ ਰਹੀ, ਤੂੰ ਭੈਣਾਂ ਦੀਆਂ ਗਾਲਾਂ ਕੱਢਣ ਡਿਆ?
ਬਾਸੀ ਤੂੰ ਬਾਹਲਾ ਪੱਖ ਜਾਣਾ ਪੂਰਨ ਦੇ, ਤੇਰੀ ਬੁੰਡ 'ਚ ਡੰਡਾ ਵੀ ਦੇ ਦੂੰਗਾ ਮੈਂ।
ਓ ਮਾਈ ਗॉड।
ਮੈਂ ਖਿੱਚੀਆਂ ਤੇ ਫਿਰ ਲੋਕੇਸ਼ਨ ਬਹੁਤ ਸੋਹਣੀ ਸੀ।
ਹਾਂ, ਉਹ ਲੋਕੇਸ਼ਨ ਬਹੁਤ ਸੋਹਣੀ ਸੀਗੀ। ਉਹ ਵੀ ਤੁਹਾਨੂੰ ਹੁਣੀ ਦਿਖਾ।
ਅੱਖੀਆਂ ਸੁਰਮੇ ਦਾਨੀਆਂ ਵੇ, ਤੈਨੂੰ ਲੱਭਣ ਜਾਂਦੀਆਂ ਵੇ।
ਤੂੰ ਮਰ ਜਾ ਇੱਥੇ ਗੱਡੀ ਥੱਲੇ ਸਿਰ ਦੇ ਕੇ, ਤੇਰੇ ਤੇ ਕਾਰਨਾਮੇ।
ਰੋਡ ਦੇ ਵਿੱਚ ਆਈ ਜਾਵੇ ਤੇ ਨਾ ਮੈਨੂੰ ਇਦਾਂ ਸੀਗਾ, ਮੈਂ ਕਿਹਾ ਵੀ ਜੇ ਹੁਣ ਮੈਂ ਰੋਕੀ ਤੇ ਮੈਂ ਕਿਹਾ ਪੰਜ ਸੌ ਪੰਜ ਸੌ ਦਾ ਹਜ਼ਾਰ ਰੁਪਏ ਦਾ ਤੇ ਚਲਾਨ ਹੀ ਹੋ ਜਾਣਾ ਸਾਡਾ, ਤੇ ਅਸੀਂ ਕੀ ਕਰਾਂਗੇ ਫਿਰ? ਜੇ ਤੇਲ ਵੀ ਕਈ ਵਾਰੀ ਪਤਾ ਨਹੀਂ ਹੁੰਦਾ, ਕੋਈ ਵੀ ਕੁਝ ਵੀ ਅੜਚਨ ਆ ਜਾਂਦੀ ਆ। ਤੇ ਨਾ ਮੈਨੂੰ ਕਹਿੰਦੇ ਕੋਈ ਨਾ ਕੋਈ ਨਾ ਹੈ।
ਹਾਂ, ਉਹ ਹਜ਼ਾਰ ਰੁਪਏ ਦਾ ਫਰਕ ਪੈ ਜਾਣਾ ਸੀ ਫਿਰ, ਹਜ਼ਾਰ ਰੁਪਇਆ ਲੱਗ ਜਾਣਾ ਸੀ। ਨਹੀਂ ਕਿੱਥੇ ਉਹ ਹਜ਼ਾਰ ਰੁਪਇਆ ਅਗਲੀ ਵਾਰ ਘੂਸ ਕਟਾਈ ਤੇ ਅਗਲੇ ਹਫ਼ਤੇ ਲੱਗਣਾ ਸੀ। ਉਹ ਸ਼ਨੀਵਾਰ ਐਤਵਾਰ ਦੀ ਛੁੱਟੀ ਸੀ, ਸੋਮਵਾਰ ਨੂੰ ਫੇਰ ਘੂਸ ਕਟਾਈ ਹੋਣੀ ਸੀ ਉੱਥੇ ਦੁਬਾਰਾ, ਹਨਾ। ਤੇਲ ਦਾ ਕੀ, ਨਾਲੇ ਤੇਲ ਨਾਲ ਤਾਂ ਸਰ ਜਾਣਾ, ਤੇਲ ਤਾਂ ਆਪਣੇ ਕੋਲ ਸਰੋਂ ਦਾ ਹੀ ਪਿਆ ਹੋਣਾ, ਨਾਲੇ ਸੰਡੇ ਦਾ ਪਿਆ ਹੋਣਾ, ਉਹ ਵੀ ਲਾ ਲੈਣਾ ਸੀ ਪਿੱਛੇ ਤੇਰੇ। ਭੈਣ ਦੇ ਲੌੜੇ ਦੀ ਤੁਹਾਡੀ ਬੁੰਡ ਤੇ ਦੀਵਾ ਮੈਂ ਇੱਕਣਾ ਹੀ ਬਾਲ ਕੇ ਰੱਖੂੰਗਾ ਭੈਣ ਦੇ ਲੌੜੇ, ਚਾਹੇ ਜੋ ਮਰਜ਼ੀ ਲੰਨ ਫੜ ਲਿਓ ਮੇਰਾ ਘੁੱਟ ਕੇ ਜਿਹੜਾ ਫੜਨਾ ਤੁਸੀਂ, ਤੁਹਾਨੂੰ ਐਂ ਮਾਂ ਚੋਦ ਕੇ ਰੱਖੂੰ ਵੀਡੀਓ।
ਭੈਣ ਦੀ ਲੰਨ ਤੇਰੀ ਦੀ ਗਸਤੌੜ ਦੀ ਤੇਰੀ।
ਚੰਗਾ ਬਾਈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਚਾਹੇ ਉੱਪਰ ਲੰਨ ਮਾਰੋ ਚਾਹੇ ਮਾਰੋ ਗੂਠਾ, ਕਰ ਦਿਓ ਪੁੱਠਾ। ਇਹਦੀ ਭੈਣ ਦੀ ਲੰਨ ਬਲੌਗਰਾਂ ਦੀ ਆਪਾਂ ਦੇ ਕੇ ਰੱਖਣੀ ਨੇ। ਭੈਣ ਚੋਦ ਨੇ ਯੂਥ ਵਿਗਾੜਿਆ ਪਿਆ ਗਾ ਨੂੰ ਭੈਣ ਦੇ ਲੌੜਿਆਂ ਨੇ।